ਕਰਦੇ ਲੋਕ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੰਗ ਮੰਗ ਕੇ ਵੇਖ ਲਿਆ।
ਜ਼ੋਰ ਅਜ਼ਮਾ ਕੇ ਵੇਖਾਂਗੇ।
ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਕਰਦੇ ਲੋਕ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੱਕ ਵਧਦੇ ਜਾਣੇ।
ਕੱਲੇ ਕੱਲੇ ਮਾਰ ਨਾ ਖਾਈਏ।
ਇਕੱਠੇ ਹੋ ਕੇ ਅੱਗੇ ਆਈਏ।
ਲੋਕ ਕੋਲ ਨਹੀਂ ਥੰਮਣ।
ਸਿਲੰਡਰ ਚੋਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਟਰਾਲੀ ਚੋਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ।
ਪ੍ਰਧਾਨ ਜੀ, ਇਹਨਾਂ ਨੂੰ ਰੋਟੀ ਨਹੀਂ ਦੇਣੀ। ਉਹ ਮੈਂ ਕਿਹਾ ਅਸੀਂ ਸਾਰਿਆਂ ਲਈ ਲੰਗਰ ਲਾਇਆ, ਸਾਨੂੰ ਨਹੀਂ ਪਤਾ ਇਹ ਖਾਕੀ ਦੇ ਅੰਦਰ ਇੰਨੇ ਚੋਰ, ਇੰਨੇ ਗੱਦਾਰ ਬੈਠੇ ਆ। ਸਾਡਾ ਨਮਕ ਖਾ ਕੇ ਸਾਡੇ ਨਾਲ ਹਰਾਮੀਆਂ ਕਰਨਗੇ, ਸਾਡੀਆਂ ਇਹ ਟਰਾਲੀਆਂ ਚੋਰੀ ਕਰਨਗੇ। ਉਹ ਕਿਸਾਨੋ, ਚਾਦਰ ਵੀ ਤੁਹਾਡੀ, ਸਿਲੰਡਰ ਵੀ ਤੁਹਾਡਾ, ਤੇ ਚੁੱਕਣ ਵਾਲੀ ਪੰਜਾਬ ਪੁਲਿਸ ਵੀ ਤੁਹਾਡੀ। ਐਦੋਂ ਵੱਡੀ ਲਾਹਨਤ ਕੀ ਪਾਉਣੀ ਆ ਪੁਲਿਸ ਨੂੰ? ਜੇ ਮੈਂ ਝੂਠਾ ਤੇ ਕੋਈ ਪੁਲਿਸ ਵਾਲਾ ਸਾਬਤ ਕਰ ਦੇ ਕਿ ਅਠਵਾਲ ਗਲਤ ਬੋਲਣ ਡਿਆ ਵਾ। ਤੁਸਾਂ ਸਾਹਮਣੇ ਬੜੀਆਂ ਡੀਂਗਾਂ ਮਾਰ ਮਾਰ ਸਾਡੀ ਸਟੇਜ ਤੋੜੀ। ਜੇ ਤੁਹਾਡੇ ਅੰਦਰ ਹਿੰਮਤ ਸੀਗੀ ਤੇ ਸਾਨੂੰ ਵੰਗਾਰ ਕੇ ਦੱਸ ਦਿਓ, ਫਿਰ ਤੁਹਾਨੂੰ ਦੱਸਦੇ ਸਟੇਜ ਕਿੱਦਾਂ ਤੋੜਨੀ ਆ। ਤੁਹਾਨੂੰ ਵੰਗਾਰ ਕੇ ਆਖਿਆ ਸੀ ਕਿ ਸਾਰੀ ਪੁਲਿਸ ਆ ਜਾਓ, ਜੇ ਮਾਂ ਦਾ ਦੁੱਧ ਪੀਤਾ ਤੇ ਚੁੱਕੋ ਡੱਲੇਵਾਲ ਨੂੰ। ਉਦੋਂ ਬਾਂਦਰ ਵਾਂਗ ਤੁਸਾਂ ਪੂਛ ਚੱਡਿਆਂ ਦੇ ਵਿੱਚ ਲੈ ਕੇ ਕਿਉਂ ਲੁਕੇ ਫਿਰਦੇ ਸੀਗੇ? ਤੇ 19 ਤਰੀਕ ਨੂੰ ਮੁੱਖ ਮੰਤਰੀ ਪ੍ਰਧਾਨ ਮੰਤਰੀ ਦੀ ਝੋਲੀ 'ਚ ਪੈ ਕੇ ਕਹਿੰਦਾ, ਚਲੋ, ਬੜਾ ਬਾਂਦਰ ਵਾਂਗ ਹੱਸਣ ਡਿਆ ਇੱਕ ਸਟੈਪ ਦੇ ਉੱਤੇ ਕਿ ਮੈਂ ਦੱਸਣਾ ਨਹੀਂ, ਚਲੋ ਮੈਂ ਦੱਸ ਦੇਣਾ, ਭੱਜ ਜੋ। ਓਏ ਅਸੀਂ ਐਲਾਨ ਕਰਕੇ ਆਉਂਦੇ ਆ, ਅਸੀਂ ਐਲਾਨ ਕਰਕੇ ਤੇਰੇ ਘਰ ਅੱਗੇ ਆਏ ਆ ਵੀ 31 ਤਰੀਕ ਨੂੰ ਆਵਾਂਗੇ। ਤੂੰ ਇਹਨੂੰ ਵੀ ਆਪਣਾ ਘਰ ਸਮਝ, ਇਹ ਤੇਰੇ ਨੇ, ਇਹ ਤੇਰੀ ਹਾਂ 'ਚ ਹਾਂ ਪਾਉਂਦੇ ਨੇ, ਇਹ ਤੇਰੇ ਨਾਲ ਸਾਈਨ ਕਰਦੇ ਨੇ, ਇਹਨਾਂ ਦੇ ਘਰ ਤਾਂ ਘੇਰੇ ਨੇ। ਲੋਕ ਕਹਿਣਗੇ ਐਮਐਲਏ ਦੀ ਕੀ ਗਲਤੀ ਆ, ਐਮਐਲਏ ਜਾ ਕੇ ਮੱਥਾ ਟੇਕ ਕੇ ਆਉਂਦਾ ਆਪਣੇ ਫੁੱਫੜ ਨੂੰ, ਜਿਹੜਾ ਪੈ ਗਿਆ ਜਾ ਕੇ ਪ੍ਰਧਾਨ ਮੰਤਰੀ ਦੀ ਝੋਲੀ 'ਚ। ਇਸ ਕਰਕੇ ਅਸੀਂ ਅੱਜ ਆਪਣਾ ਰੋਸ ਪ੍ਰਦਰਸ਼ਨ ਕਰਨ ਆਏ।
ਅੱਜ ਦੋਵਾਂ ਫੋਰਮਾਂ ਦੇ ਸੱਦੇ ਤੇ ਜਿਹੜਾ ਪੂਰੇ ਪੰਜਾਬ ਦੇ ਵਿੱਚ ਐਮਐਲਏ ਦੇ ਘਰਾਂ ਅੱਗੇ ਜਿਹੜੇ ਰੋਸ ਧਰਨੇ ਦਿੱਤੇ ਜਾ ਰਹੇ ਆ, ਉਹਦੇ ਸਬੰਧ ਵਿੱਚ ਸੰਯੁਕਤ ਮੋਰਚੇ ਵੱਲੋਂ ਜਿਹੜੀ ਹਮਾਇਤ ਆ ਉਹ ਠੋਕ ਕੇ ਕੀਤੀ ਗਈ ਆ। ਤੇ ਸਾਡੀ ਵੀ ਨਾਲ ਹੀ ਮੰਗ ਹੈ ਕਿ ਇਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਜਿਵੇਂ ਉਹ ਸਾਡੇ ਕਿਸਾਨਾਂ ਦੇ ਉੱਤੇ ਲਾਠੀਚਾਰਜ ਕੀਤਾ, ਬਲਡੋਜ਼ਰ ਫੇਰੇ ਆ, ਉਹਨਾਂ ਦਾ ਸਮਾਨ ਭੰਨਿਆ, ਉਹ ਮਤਲਬ ਪੂਰਾ ਕੀਤਾ ਜਾਵੇ। ਜਿਹੜਾ ਸਮਾਨ ਚੋਰੀ ਕੀਤਾ ਉਹਨਾਂ ਦੇ ਪੁਲਿਸ ਵਾਲਿਆਂ ਦੇ ਮਤਲਬ ਖਿਲਾਫ ਜਿਹੜੀ ਸਖਤ ਧਾਰਾ ਜਿਹੜੀ ਲਾ ਕੇ ਪਰਚਾ ਦਰਜ ਕਰਕੇ ਉਹਨਾਂ ਨੂੰ ਜੇਲ੍ਹ 'ਚ ਸੁੱਟਿਆ ਜਾਵੇ। ਜਿਹੜੀ ਸਰਕਾਰ ਕਹਿੰਦੀ ਹੈ ਕਿ ਸੜਕਾਂ ਰੋਕਦੇ ਕਿਸਾਨ, ਲੋਕਾਂ ਨੂੰ ਤਕਲੀਫ ਹੁੰਦੀ ਆ, ਅਸੀਂ ਪੁੱਛਣਾ ਚਾਹੁੰਦੇ ਭਗਵੰਤ ਮਾਨ ਕੋਲੋਂ ਕਿ ਜਦੋਂ ਤੁਸੀਂ ਚੋਣਾਂ ਤੋਂ ਪਹਿਲਾਂ ਰੋਡ ਸ਼ੋਅ ਕਰਦੇ ਹੋ, ਉਦੋਂ ਲੋਕਾਂ ਦਾ ਦਰਦ ਤੁਹਾਨੂੰ ਕਿਉਂ ਨਹੀਂ ਆਉਂਦਾ? ਉਦੋਂ ਤੁਸੀਂ 15-20 ਦਿਨ ਸੜਕਾਂ ਜਿਹੜੀਆਂ ਉਹ ਬੰਦ ਕਰੀ ਰੱਖਦੇ ਹੋ। ਇਸ ਕਰਕੇ ਕਿਸਾਨ ਜਿਹੜੇ ਆ ਸੜਕਾਂ ਨਹੀਂ ਰੋਕਣੀਆਂ ਚਾਹੁੰਦੇ, ਕਿਸਾਨ ਆਰਾਮ ਨਾਲ ਜਾਣਾ ਚਾਹੁੰਦੇ ਸੀ ਚੰਡੀਗੜ੍ਹ। ਇਹਨਾਂ ਨੇ ਜਾਣਬੁੱਝ ਕੇ ਕਿਸਾਨਾਂ ਨੂੰ ਜਿਹੜਾ ਰੋਕਿਆ ਵਾ। ਜਿਹੜੀ ਸਰਕਾਰ ਚੋਣਾਂ ਤੋਂ ਪਹਿਲਾਂ ਕਹਿੰਦੀ ਸੀ ਕਿ ਅਸੀਂ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਪੂਰੀਆਂ ਕਰਾਂਗੇ ਤੇ ਹਰ ਹਾਲਤ ਵਿੱਚ ਜਿਹੜੀ ਖੇਤੀ ਆ ਉਹਨੂੰ ਲਾਹੇਵੰਦਾ ਬਣਾਵਾਂਗੇ। ਅੱਜ ਸਾਡੀ ਮੰਗ ਹੈ ਕਿ ਤੁਰੰਤ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਤਿੰਨੇ ਫੋਰਮ ਜਿਹੜੇ ਆ ਇਕੱਠੇ ਹੋ ਕੇ ਇਸ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦਾ ਜਿਹੜਾ ਨੱਕ 'ਚ ਦਮ ਕਰਨਗੇ।
ਹਾਂ, ਬਹੁਤ ਹੀ ਸਤਿਕਾਰਯੋਗ ਸਾਰੇ ਜਥੇਬੰਦੀਆਂ ਦੇ ਸੱਦੇ ਤੇ ਇਕੱਠੇ ਹੋਏ ਕਿਸਾਨ ਭਰਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੇ ਤੁਸੀਂ ਸਾਡੇ ਦੂਜੇ ਪ੍ਰਧਾਨ ਸਾਹਿਬ ਤੋਂ ਸੁਣ ਹੀ ਲਿਆ ਵੀ ਸਾਡੀਆਂ ਜਿਹੜੀਆਂ ਮੰਗਾਂ ਨੇ, ਜੋ ਤਸ਼ੱਦਦ ਕੀਤਾ ਪੰਜਾਬ ਦੀ ਗੌਰਮੈਂਟ ਨੇ, ਜਿੱਦਾਂ ਸੈਂਟਰ ਗੌਰਮੈਂਟ ਅੱਗੇ ਬਾਰਡਰਾਂ ਤੇ ਸਾਡੇ ਨਾਲ ਕਰ ਰਹੀ ਸੀ, ਇਹ ਖੇਖਣ ਕਰ ਰਿਹਾ ਸੀ ਮੈਂ ਤੁਹਾਡਾ ਬੰਦਾ, ਪਰ ਇਹਨੇ ਵੀ ਤਾਂ ਤੁਹਾਡੇ ਸਾਹਮਣੇ ਜੋ ਜਿੱਦਾਂ ਜ਼ੁਲਮ ਕੀਤਾ, ਔਰ ਇਹ ਜਿਹੜਾ ਜੁਰਮ ਹੈ ਇਹਨੂੰ ਮਹਿੰਗਾ ਪਊਗਾ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀਆਂ ਮੰਗਾਂ ਇਹਨਾਂ ਦੱਸੀਆਂ, ਜੇ ਨਾ ਪੂਰੀਆਂ ਹੋਈਆਂ ਵੱਡੇ ਸੰਘਰਸ਼ ਲੜਾਂਗੇ ਔਰ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦਿਆਂਗੇ। ਇਹਨਾਂ ਲੋਕਾਂ ਨੂੰ, ਇਹਨਾਂ ਨੂੰ ਇਹ ਨਹੀਂ ਪਤਾ ਹੈਗਾ ਵੀ ਲੋਕਾਂ ਦੇ ਵਿੱਚ ਕੀ ਤਾਕਤ ਆ। ਅਸੀਂ ਸਾਰੇ ਅੱਜ ਬਹੁਤ ਖੁਸ਼ ਹਾਂ, ਜਿਹਦੇ ਵਿੱਚ ਵੱਖ-ਵੱਖ ਜਥੇਬੰਦੀਆਂ ਜਦੋਂ ਇਕੱਠੀਆਂ ਹੋਈਆਂ ਨੇ, ਇਹਨਾਂ ਘੋਲਾਂ ਨੇ ਇਕੱਠਿਆਂ ਕਰਨਾ ਸਾਰਿਆਂ ਨੂੰ ਔਰ ਇਕੱਠੇ ਹੋ ਕੇ ਅਸੀਂ ਵੱਡੀ ਲੜਾਈ ਵੱਲ ਵਧਾਂਗੇ। ਹੋਰ ਵੀ ਬਹੁਤ ਵੱਡੀ ਲੜਾਈ ਹੈ ਜਿਹੜੀ, ਜਿਹਦੇ ਵਿੱਚ ਦੋਵਾਂ ਜਮਾਤਾਂ ਦੀ ਲੜਾਈ ਆ। ਇੱਕ ਬੰਨੇ ਲੁੱਟੇ ਜਾਣ ਡਏ ਨੇ ਲੋਕ, ਇੱਕ ਬੰਨੇ ਵੱਡੇ ਲੁਟੇਰੇ ਜਿਹੜੇ ਸਭ ਕੁਝ ਹੜੱਪੀ ਜਾਣ ਡਏ ਆ। ਸਾਡੇ ਕਿਰਤੀ ਜਮਾਤ ਨੂੰ ਕਿੱਦਾਂ ਇਹ ਖਰਾਬ ਕਰਦੇ ਆ। ਆਹ ਜਿਹੜਾ ਨਿੱਕਾ ਮੋਟਾ ਹਮਲਾ ਇਹਨਾਂ ਕੀਤਾ, ਵੱਡੇ ਹਮਲੇ ਵੀ ਕਰਨਗੇ। ਅਸੀਂ ਆਉਣ ਵਾਲੇ ਸਮੇਂ 'ਚ ਹੋਰ ਤਕੜੇ ਹੋ ਕੇ ਇਹਦਾ ਟਾਕਰਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਜੀ, ਅੱਜ ਜਿਹੜਾ 31 ਤਰੀਕ ਨੂੰ ਸਾਰੇ ਪੰਜਾਬ ਦੇ ਵਿੱਚ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਐਮਐਲਏ ਨੇ, ਚਾਹੇ ਉਹ ਮੰਤਰੀ ਨੇ, ਉਹਨਾਂ ਦੇ ਦਫ਼ਤਰਾਂ 'ਚ, ਘਰਾਂ 'ਚ ਜੋ ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਦੋਨਾਂ ਫੋਰਮਾਂ ਵੱਲੋਂ ਇਹ ਸੱਦਾ ਦਿੱਤਾ ਗਿਆ ਸੀਗਾ ਵੀ ਜਿਹੜਾ 19 ਤਰੀਕ ਨੂੰ ਜਦੋਂ ਸੈਂਟਰ ਦੇ ਮੰਤਰੀ ਚੰਡੀਗੜ੍ਹ ਵਿੱਚ ਕਿਸਾਨਾਂ ਨਾਲ ਗੱਲਬਾਤ ਕਰਨ ਵਾਸਤੇ ਆਏ, ਗੱਲਬਾਤ ਤੋਂ ਬਾਅਦ ਪੰਜਾਬ ਸਰਕਾਰ ਨੇ ਸਾਰੇ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਜਿਹੜਾ ਸ਼ੰਭੂ ਤੇ ਖਨੌਰੀ ਮੋਰਚਾ ਲੱਗਾ ਸੀ, ਉੱਥੇ ਕਿਸਾਨਾਂ ਦੀਆਂ ਤੰਬੂ ਸਨ, ਟਰਾਲੀਆਂ ਸਨ, ਸਟੇਜ ਸੀ, ਉਹ ਸਾਰੀ ਪੁਲਿਸ ਬਲ ਦੇ ਨਾਲ ਉਹਨਾਂ ਨੇ ਉੱਥੋਂ ਉਖੇੜਤੀ। ਤੇ ਉਸ ਤੋਂ ਬਾਅਦ ਸਾਡੇ ਸੰਯੁਕਤ ਕਿਸਾਨ ਮੋਰਚਾ ਪੰਜਾਬ ਦੀਆਂ ਜਿਹੜੀਆਂ ਜਥੇਬੰਦੀਆਂ ਨੇ, ਉਹਨਾਂ ਨੇ ਜਬਰ ਵਿਰੋਧੀ ਦਿਵਸ ਮਨਾਇਆ 28 ਤਰੀਕ ਨੂੰ। ਉਹਦੇ ਦਬਾਅ ਹੇਠ ਪੰਜਾਬ ਸਰਕਾਰ ਨੇ ਜਿਹੜੇ ਉਹ ਗ੍ਰਿਫਤਾਰ ਕੀਤੇ ਸੀਗੇ ਕਿਸਾਨ ਆਗੂ, ਉਹਨਾਂ ਨੂੰ ਰਿਹਾਅ ਕਰਤਾ। ਪਰ ਜਿਹੜੇ ਐਮਐਲਏ ਦੀ ਸ਼ਹਿ ਤੇ ਜਾਂ ਪੁਲਿਸ ਨੇ, ਪੁਲਿਸ ਦੇ ਡੀਆਈਜੀ ਮਨਦੀਪ ਸਿੰਘ ਆ, ਨਾਨਕ ਸਿੰਘ ਆ, ਹੋਰ ਨੇ, ਉਹਨਾਂ ਦੀ ਅਗਵਾਈ ਹੇਠ ਸ਼ੰਭੂ ਤੇ ਖਨੌਰੀ ਕਿਸਾਨਾਂ ਦੀਆਂ ਟਰਾਲੀਆਂ ਜਿਹੜੀਆਂ ਨੇ, ਉਹ ਚੋਰੀ ਕਰਕੇ ਲੈ ਗਏ ਐਮਐਲਏ ਦੇ ਬੰਦੇ, ਕਿਸਾਨਾਂ ਦੇ ਟੈਂਟ ਤੋੜ ਦਿੱਤੇ। ਕਿਸਾਨਾਂ ਨੇ ਪਿੰਡਾਂ ਦੇ ਵਿੱਚੋਂ ਰੁਪਈਆ ਰੁਪਈਆ ਇਕੱਠਾ ਕਰਕੇ ਉੱਥੇ ਰਾਸ਼ਨ ਇਕੱਠਾ ਕੀਤਾ ਸੀਗਾ, ਉਹ ਰਾਸ਼ਨ ਚੁੱਕ ਕੇ ਲੈ ਗਏ। ਮੇਰਾ ਕਹਿਣ ਤੋਂ ਭਾਵ ਹੈ ਵੀ ਉੱਥੇ ਬਹੁਤ ਵੱਡਾ ਜਿਹੜਾ ਆ ਉਹ ਨੁਕਸਾਨ ਕੀਤਾ ਗਿਆ। ਤੇ ਇੱਕ ਕਿਸਾਨ ਆਗੂ ਬਲਵੰਤ ਸਿੰਘ ਬਹਿਰਾਮਕੇ ਆ, ਉਹਨੂੰ ਉੱਥੋਂ ਦਾ ਜਿਹੜਾ ਮੌਜੂਦਾ ਐਸਐਚਓ ਆ ਸ਼ੰਭੂ ਬਾਰਡਰ ਥਾਣੇ ਦਾ, ਉਹਨੇ ਬਹੁਤ ਹੀ ਜਲੀਲ ਕੀਤਾ, ਬੇਇੱਜ਼ਤ ਕੀਤਾ ਤੇ ਕੁੱਟਮਾਰ ਕੀਤੀ। ਸਾਡੀ ਇਹ ਮੰਗ ਆ ਅੱਜ ਦੇ ਧਰਨਿਆਂ ਰਾਹੀਂ ਭਈ ਪੰਜਾਬ ਸਰਕਾਰ ਉਹ ਜਿਹੜਾ ਸਮਾਨ ਚੋਰੀ ਹੋਇਆ ਉਹਦੀ ਭਰਪਾਈ ਕਰੇ ਤੇ ਜਿੰਨੇ ਪੁਲਿਸ ਅਫਸਰ ਨੇ ਉਸ ਕਿਸਾਨ ਆਗੂ ਤੇ ਤਸ਼ੱਦਦ ਕੀਤਾ, ਉਹਨੂੰ ਬੇਇੱਜ਼ਤ ਕੀਤਾ, ਉਹਨੂੰ ਬਰਖਾਸਤ ਕੀਤਾ ਜਾਵੇ ਤੇ ਨਾਲ ਹੀ ਜਿਹੜੇ ਲੋਕਾਂ ਨੇ ਉੱਥੋਂ ਕਿਸਾਨਾਂ ਦਾ ਸਮਾਨ ਚੋਰੀ ਕੀਤਾ ਆ ਜਾਂ ਜਿਨ੍ਹਾਂ ਨੇ ਸ਼ਹਿ ਦਿੱਤੀ ਸਮਾਨ ਚੋਰੀ ਕਰਨ ਦੀ, ਉਹਨਾਂ ਦੇ ਖਿਲਾਫ ਪਰਚੇ ਦਰਜ ਕੀਤੇ ਜਾਣ। ਇਹ ਤਿੰਨ ਮੰਗਾਂ ਨੂੰ ਲੈ ਕੇ ਅੱਜ ਜਿਹੜਾ ਆ ਉਹ ਦੋਨਾਂ ਫੋਰਮਾਂ ਵੱਲੋਂ ਤੇ ਐਸਕੇਐਮ ਵੱਲੋਂ ਇਸ ਮੰਗਾਂ ਦੀ ਹਮਾਇਤ ਵਿੱਚ ਇਹ ਅੱਜ ਜਿਹੜਾ ਇੱਥੇ ਆਪਾਂ ਐਮਐਲਏ ਡੇਰਾ ਬਾਬਾ ਨਾਨਕ ਗੁਰਦੀਪ ਸਿੰਘ ਰੰਧਾਵਾ, ਉਹਦੇ ਦਫ਼ਤਰ ਦੇ ਮੂਹਰੇ ਅਸੀਂ ਬੈਠੇ ਆਂ। ਇਹ ਧਰਨਾ ਜਿਹੜਾ ਸਾਡਾ 11 ਵਜੇ ਤੋਂ ਲੈ ਕੇ 3 ਵਜੇ ਤੱਕ ਆ। ਇਸ ਤੋਂ ਬਾਅਦ ਜੇ ਸਰਕਾਰ ਇਹਨਾਂ ਮੰਗਾਂ ਵੱਲ ਨਾ ਮੰਨੀਆਂ ਤੇ ਆਉਣ ਵਾਲੇ ਸਮੇਂ 'ਚ ਤਿੰਨੇ ਫੋਰਮ ਜਿਹੜੇ ਉਹ ਇਕੱਠੇ ਹੋ ਕੇ ਕੋਈ ਵੱਡਾ ਐਕਸ਼ਨ ਲੈਣਗੇ, ਜਿਹਦੇ 'ਚ ਸਰਕਾਰ ਨੂੰ ਇਹ ਸਾਡੀਆਂ ਮੰਗਾਂ ਜਿਹੜੀਆਂ ਮੰਨਣ ਲਈ ਮਜਬੂਰ ਕੀਤਾ ਜਾਵੇਗਾ।